ਇੱਥੇ ਚੌਧਰੀ ਪਰਖਿਆ ਜਾਣਾ ਸੀ ਹੁਣ। ਮਹਾਰਾਜ ਨੇ ਜਦੋਂ ਇਤਨੀ ਗੱਲ ਸੁਣੀ ਤੇ ਚੌਧਰੀ ਨੂੰ ਆਵਾਜ਼ ਮਾਰੀ ਤੇ ਸੱਚੇ ਪਾਤਸ਼ਾਹ ਕਹਿਣ ਲੱਗੇ, ਚੌਧਰੀ ਸਾਹਿਬ, ਤੁਸੀਂ ਕਹਿੰਦੇ ਸੀ ਵੀ ਮੇਰੇ ਕੋਲ ਜਵਾਨ ਬੜੇ ਨੇ, ਬੜੇ ਸੈਨਾਪਤੀ ਨੇ, ਜਰਨੈਲ ਹੈ, ਤੇ ਜੇ ਕਿਤੇ ਸਾਨੂੰ ਯਾਦ ਕੀਤਾ ਹੁੰਦਾ ਤੇ ਤੁਹਾਡਾ ਆਨੰਦਪੁਰ ਨਾ ਛੁੱਟਦਾ। ਅੱਜ ਕੰਮ ਆ ਗਿਆ ਤੇਰੇ ਤੱਕ। ਆ ਸਿੱਖ ਬੰਦੂਕ ਲੈ ਕੇ ਆਇਆ ਤੇ ਜਾ ਭਾਈ ਆਪਣਾ ਜਰਨੈਲ ਲਿਆ, ਉਹਦੀ ਛਾਤੀ ਤੇ ਨਿਸ਼ਾਨਾ ਪਰਖਣਾ। ਜ਼ਮੀਨ ਨਿਕਲ ਗਈ ਪੈਰਾਂ ਥੱਲੋਂ, ਮੌਤ ਦੀ ਗੱਲ ਜੋ ਸੁਣਾਤੀ ਮਹਾਰਾਜ ਨੇ। ਤੇ ਸੱਚੇ ਪਾਤਸ਼ਾਹ ਮਹਾਰਾਜ ਤੋਂ ਚਲੋ ਆਗਿਆ ਲੈ ਕੇ ਚਲਾ ਗਿਆ। ਸਾਰਿਆਂ ਨੂੰ ਜਾ ਕੇ ਪੁੱਛਦਾ ਹੈ ਆਪਣੇ ਸਿਪਾਹੀਆਂ ਨੂੰ, ਪਰ ਕੋਈ ਵੀ ਆਉਣ ਵਾਸਤੇ ਤਿਆਰ ਨਹੀਂ। ਆਂਦੇ ਜੰਗ ਲੱਗੀ ਹੋਵੇ ਮਰਨ ਵਾਸਤੇ ਤਿਆਰ ਆ, ਏਦਾਂ ਮਰਨ ਵਾਸਤੇ ਤਿਆਰ ਨਹੀਂ ਆ ਅਸੀਂ, ਏਦਾਂ ਨਹੀਂ ਮਰ ਸਕਦੇ, ਇਹ ਤੇ ਅਜਾਈ ਮੌਤ ਹੈ ਨਾ ਸਾਡੀ। ਚੌਧਰੀ ਆ ਗਿਆ ਮੂੰਹ ਲਟਕਾ ਕੇ ਮਹਾਰਾਜ ਦੇ ਸਾਹਮਣੇ ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਚੌਧਰੀ ਸਾਹਿਬ ਤੂੰ ਤੇ ਸਿਪਾਹੀ ਲੈਣ ਵਾਸਤੇ ਗਿਆ ਸੀ, ਕਿੱਥੇ ਲਿਆ ਭਾਈ? ਬੰਦੂਕ ਦਾ ਨਿਸ਼ਾਨਾ ਪਰਖ ਲਈਏ, ਸਿੱਖ ਦੀ ਭਾਵਨਾ ਪੂਰੀ ਕਰ ਦਈਏ। ਹੱਥ ਜੁੜੇ ਤੇ ਚੌਧਰੀ ਦਾ ਸਿਰ ਨੀਵਾਂ। ਪਹਿਲਾਂ ਹੈਂਕੜ ਸੀ ਨਾ, ਹੰਕਾਰ ਮਾਣ ਹੁੰਦਾ ਦੁਨਿਆਵੀ ਬਾਹਾਂ ਦੇ ਉੱਪਰ, ਬੰਦਿਆਂ ਦੇ ਉੱਪਰ। ਤੇ ਕਹਿਣ ਲੱਗਾ, ਸੱਚੇ ਪਾਤਸ਼ਾਹ ਕੋਈ ਵੀ ਨਹੀਂ ਆਇਆ। ਉਹ ਆਂਦੇ ਜੰਗ ਮੈਦਾਨ ਦੇ ਵਿੱਚ ਲੜਨ ਵਾਸਤੇ ਤਿਆਰ ਆ, ਏਦਾਂ ਨਹੀਂ ਮਰ ਸਕਦੇ ਅਜਾਈ ਮੌਤ ਤੇ। ਮਹਾਰਾਜ ਕਹਿਣ ਲੱਗੇ, ਕੋਈ ਗੱਲ ਨਹੀਂ, ਇਹ ਤੇ ਬੰਦੂਕ ਹੈ, ਅਸੀਂ ਤੇ ਘੋੜਾ ਹੀ ਨੱਪਣਾ, ਇਹਨੇ ਕਿਹੜਾ ਚੌਧਰੀ ਵਿੱਚ ਤੇ ਸਿਪਾਹੀਆਂ 'ਚ ਫਰਕ ਕਿੰਨਾ, ਤੂੰ ਅੱਗੇ ਖਲੋ ਜਾ, ਤੇਰੀ ਛਾਤੀ ਤੇ ਨਿਸ਼ਾਨਾ ਪਰਖ ਲੈਂਦੇ ਆ। ਜਦੋਂ ਮਹਾਰਾਜ ਨੇ ਇੰਨੀ ਗੱਲ ਕਹੀ ਤੇ ਮਰਨ ਨੂੰ ਕਿਹਦਾ ਜੀ ਕਰਦਾ ਜੀ? ਚੌਧਰੀ ਕਹਿੰਦਾ, ਸੱਚੇ ਪਾਤਸ਼ਾਹ ਦਿਲ ਤੇ ਮੇਰਾ ਵੀ ਨਹੀਂ ਕਰਦਾ ਵੀ ਮੈਂ ਸਾਹਮਣੇ ਖਲੋ ਜਾਵਾਂ, ਮੈਂ ਡਰ ਗਿਆ, ਅਸਲੀਅਤ ਆ ਜੀ, ਡਰ ਗਿਆ ਅੰਦਰੋਂ, ਮਹਾਰਾਜ ਮੇਰਾ ਹੌਸਲਾ ਨਹੀਂ ਪੈਂਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਚੌਧਰੀ ਸਾਹਿਬ ਹੁਣ ਅੰਦਰ ਝਾਤੀ ਮਾਰ, ਸਵੈ ਪੜਚੋਲ ਕਰ ਵੀ ਜੇ ਤੇਰੇ ਵਰਗੇ ਜਰਨੈਲ ਚੌਧਰੀ ਜਾਂ ਤੇਰੇ ਸਿਪਾਹੀਆਂ ਵਰਗੇ ਸਿਪਾਹੀ ਹੁੰਦੇ ਤੇ ਸੱਚ ਕਰਕੇ ਜਾਣੀ ਚਮਕੌਰ ਸਾਹਿਬ ਦੇ ਅੰਦਰ ਕੱਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਰਹਿ ਜਾਂਦਾ, ਤੇਰੇ ਵਰਗੇ ਸਿਪਾਹੀ ਨਹੀਂ ਸੀ ਉੱਥੇ ਰਹਿਣੇ। ਫਿਰ ਜਿਹੜੇ ਮਰਨ ਤੋਂ ਹੀ ਡਰੀ ਜਾਂਦੇ ਆ, ਜਿਨ੍ਹਾਂ ਨੂੰ ਮੌਤ ਹੀ ਪਿਆਰੀ ਨਹੀਂ। ਮਹਾਰਾਜ ਕਹਿਣ ਲੱਗੇ, ਤੁਸੀਂ ਸਾਡਾ ਤੋੜ ਸਾਥ ਨਹੀਂ ਸੀ ਨਿਭਾ ਸਕਦੇ, ਤੁਸੀਂ ਸਾਡੇ ਸਿੱਖਾਂ ਤੇ ਸ਼ੱਕ ਕਰਦੇ ਹੋ, ਆ ਵੇਖਿਓ ਨਹੀਂ। ਮਹਾਰਾਜ ਨੇ ਫਿਰ ਇੱਕ ਸਿੱਖ ਦੀ ਡਿਊਟੀ ਲਾਈ ਵੀ ਜਾਓ ਜਾ ਕੇ ਸਿੱਖਾਂ ਨੂੰ ਆਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਯਾਦ ਕੀਤਾ ਵੀ ਬੰਦੂਕ ਦਾ ਨਿਸ਼ਾਨਾ ਪਰਖਣਾ। ਜਦੋਂ ਸਿੱਖ ਨੇ ਜਾ ਕੇ ਕਿਹਾ, ਦੋ ਸਿੱਖ ਮਹਾਰਾਜ ਦੇ ਸਾਹਮਣੇ ਆ ਗਏ, ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ। ਦੋਵੇਂ ਮਹਾਰਾਜ ਦੇ ਸਾਹਮਣੇ ਖਲੋਤੇ ਤੇ ਮਹਾਰਾਜ ਕਹਿੰਦੇ, ਅਸੀਂ ਤੇ ਇੱਕ ਸੱਦਿਆ ਸੀ, ਤੁਸੀਂ ਦੋਵੇਂ ਆ ਗਏ।
ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ ਕਹਿੰਦੇ, ਸੱਚੇ ਪਾਤਸ਼ਾਹ, ਜਦੋਂ ਐਸ ਸਿੱਖ ਨੇ ਜਾ ਕੇ ਆਵਾਜ਼ ਦਿੱਤੀ ਨਾ, ਮਹਾਰਾਜ ਨੇ ਸਿੱਖ ਦੀ ਮੰਗ ਕੀਤੀ, ਛਾਤੀ ਤੇ ਨਿਸ਼ਾਨਾ ਪਰਖਣਾ, ਉਦੋਂ ਸਾਡੇ ਦੋਵਾਂ ਦੇ ਕੰਨਾਂ ਵਿੱਚ ਆਵਾਜ਼ ਪਈ, ਤਾਂ ਹੀ ਚੱਲ ਕੇ ਆ ਗਏ ਆ। ਤੇ ਦਾਤੇ ਨੇ ਦਾਤਾ ਜੀ ਕਹਿਣ ਲੱਗੇ, ਇੱਕ ਜਾਣਾ ਖਲੋ ਜਾਓ। ਸਾਧ ਸੰਗਤ ਇੱਕ ਦੂਜੇ ਨੂੰ ਧੱਕੇ ਮਾਰਨ ਲੱਗ ਪਏ ਵੀ ਮੈਂ ਮਰ ਜਾ, ਉਹ ਕਹਿੰਦਾ ਮੈਂ ਮਰ ਜਾ ਮਹਾਰਾਜ ਦੀ ਗੋਲੀ ਨਾਲ। ਇੰਨਾ ਪਿਆਰ ਹੈ। ਇਹ ਇਹ ਝੂਠ ਨਹੀਂ ਹੈ, ਬਾਬੇ ਦੀ ਬਾਣੀ ਸੱਚ ਕਹਿੰਦੀ, ਇੱਥੋਂ ਮੌਤ ਦਾ ਸਬਕ ਮਿਲਦਾ। ਕਬੀਰ ਮੋਹਿ ਮਰਨੇ ਕਾ ਮਰੋਂ ਤੋ ਹਰ ਕੈ, ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੈ। ਉਹ ਰੱਬ ਨੇ ਫਿਰ ਇਹ ਨਹੀਂ ਕਹਿਣਾ ਵੀ ਇਹ ਕਿਹੜਾ ਬੇਮੁਖ ਆ ਗਿਆ, ਇਹ ਕਿਹੜਾ ਆ ਗਿਆ ਜਿਹੜਾ ਮਨਮੁਖ ਹੋ ਕੇ ਆ ਗਿਆ। ਬਾਬਾ ਕਹਿੰਦਾ ਜਿੱਦਣ ਗੁਰੂ ਵਾਲਾ ਬਣ ਕੇ ਜਾਵੇਂਗਾ, ਤੂੰ ਡਿੱਗਾ ਹੋਵੇਂਗਾ, ਫਿਰ ਉਹਨੂੰ ਪੁੱਛਣ ਦੀ ਲੋੜ ਨਹੀਂ ਪੈਣੀ। ਉਹ ਬਾਕੀ ਕਵੇਗਾ ਇਹ ਮੇਰਾ ਸਿੰਘ ਹੈ, ਇਹ ਮੇਰਾ ਸਿੱਖ ਹੈ, ਇਹ ਮੇਰਾ ਗੁਰਮੁਖ ਹੈ, ਇਹ ਮੇਰਾ ਦਾਸ ਹੈ, ਇਹ ਮੇਰਾ ਭਗਤ ਹੈ, ਇਹ ਮੇਰਾ ਜਨ ਹੈ, ਇਹ ਸੇਵਕ ਹੈ। ਕਿੰਨੇ ਸ਼ਬਦ ਪੜ੍ਹਦੇ ਹੋ ਤੁਸੀਂ, ਪਰ ਬੰਨਾ ਤੇ ਪੈਣਾ ਨਾ ਉਹਦਾ ਜੀ। ਸੱਚੇ ਪਾਤਸ਼ਾਹ ਮਹਾਰਾਜ ਨੇ ਜਦੋਂ ਭਾਈ ਵੀਰ ਸਿੰਘ ਧੀਰ ਸਿੰਘ ਦੇ ਇਹ ਗੱਲਾਂ ਸੁਣੀਆਂ ਸਭ ਕੁਝ, ਮਹਾਰਾਜ ਕਹਿਣ ਲੱਗੇ ਦੋਵੇਂ ਖਲੋ ਜਾਓ, ਅਸੀਂ ਦੋਵਾਂ ਨੂੰ ਸ਼ਹੀਦ ਕਰ ਦੇਣਾ। ਦੋਵੇਂ ਖਲੋ ਗਏ। ਮਹਾਰਾਜ ਨੇ ਬੰਦੂਕ ਉੱਪਰ ਕੀਤੀ, ਚਲੋ ਨਿਸ਼ਾਨਾ ਤਾਂ ਕੱਢ ਦਿੱਤਾ। ਤੇ ਚੌਧਰੀ ਢਿੱਲਾ ਜਿਹਾ ਮੂੰਹ ਕਰਕੇ ਕਹਿਣ ਲੱਗਾ, ਸੱਚੇ ਪਾਤਸ਼ਾਹ ਜੇ ਇਦਾਂ ਹੀ ਤਾਂ ਨਿਸ਼ਾਨਾ ਕੱਢਣਾ ਸੀ ਮੈਨੂੰ ਪਹਿਲਾਂ ਦੱਸ ਦਿੰਦੇ, ਮੈਂ ਖਲੋ ਜਾਂਦਾ ਅਗਲੇ ਬੰਨੇ। ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਇੱਥੇ ਕਿਹੜਾ ਕੋਈ ਫਰੇਬ ਹੁੰਦਾ ਹੈ, ਇੱਥੇ ਕੋਈ ਪਖੰਡ ਹੁੰਦਾ ਹੈ? ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਆ ਜਿਹੜੇ ਸਾਹਮਣੇ ਆਏ ਆ ਨਾ, ਇਹਨਾਂ ਤੇ ਗੋਲੀ ਚਲਾਈਏ ਨਾ ਚਲਾਈਏ ਸਾਡੀ ਮਰਜ਼ੀ ਹੈ, ਇਹ ਤੇ ਮਰਜ਼ੀਵੜੇ ਬਣ ਕੇ ਆਏ ਨੇ, ਮਰ ਕੇ ਹੀ ਆਏ ਨੇ ਸਾਡੇ ਸਾਹਮਣੇ, ਤੇ ਮਰ ਗਏ ਜਿਉਂਦੇ ਜੀ। ਅਸੀਂ ਸਿਰ ਮੰਗ ਲੈ ਇਹਨਾਂ ਦੇ ਕੋਲੋਂ, ਇਹਨਾਂ ਸਿਰ ਦੇ ਤੇ ਸਾਨੂੰ, ਅਸੀਂ ਇਹਨਾਂ ਦੇ ਸਿਰ ਪ੍ਰਵਾਨ ਕਰ ਲੈ। ਇੰਨਿਆਂ ਜਦੋਂ ਪ੍ਰੇਮ ਪਿਆਰ, ਇੰਨੀਆਂ ਦਲੀਲਾਂ, ਇੰਨਾ ਰੁਤਬਾ ਵੱਡਾ ਦੇਖਿਆ ਤੇ ਚੌਧਰੀ ਕਹਿਣ ਲੱਗਾ, ਸੱਚੇ ਪਾਤਸ਼ਾਹ ਇਹਨਾਂ ਨੂੰ ਮੌਤ ਤੋਂ ਡਰ ਹੀ ਨਹੀਂ ਆਉਂਦਾ? ਮਹਾਰਾਜ ਕਹਿਣ ਲੱਗੇ ਨਹੀਂ ਆਉਂਦਾ। ਪਾਤਸ਼ਾਹ ਇਹ ਕਿੱਦਾਂ ਇਦਾਂ ਦੇ ਬਣ ਗਿਆ, ਮੈਨੂੰ ਵੀ ਬਣਾ ਦਿਓ। ਮਹਾਰਾਜ ਕਹਿਣ ਲੱਗੇ ਐਦਾਂ ਥੋੜਾ ਬਣਨਾ ਵੀ ਨਾਲੇ ਛੱਜ ਵੀ ਟੰਗੀ ਫਿਰਦਾ ਹੈ ਤੇ ਨਾਲੇ ਤੂੰ ਕਹਿਣਾ ਇਹਨਾਂ ਵਰਗੇ ਬਣ ਜਾਈਏ। ਛੱਜ ਕਿਹੜਾ ਜੀ ਭਲਾ? ਚੌਧਰ ਪੁਣੇ ਦਾ ਹੁੰਦਾ ਨਾ ਜੀ, ਉਹੀ ਨਹੀਂ ਸਾਨੂੰ ਅਗਾਂਹ ਆਉਣ ਦਿੰਦਾ। ਸਿੱਖ ਤੇ ਆਉਣਾ ਚਾਹੁੰਦਾ ਵੀ ਅੰਦਰ ਆ ਕੇ ਮਹਾਰਾਜ ਦੇ ਚਰਨਾਂ 'ਚ ਸਿਰ ਰੱਖ ਦਵਾਂ, ਚੌਧਰਪੁਣਾ ਨਹੀਂ ਜੇ ਰੱਖਣ ਦਿੰਦਾ ਸਾਨੂੰ। ਸੱਚੇ ਪਾਤਸ਼ਾਹ ਮਹਾਰਾਜ ਨੇ ਆਖਿਆ ਵੀ ਏਦਾਂ ਨਹੀਂ, ਜੇ ਤੂੰ ਬਾਕੀ ਬਣਨਾ ਚਾਹੁੰਦਾ ਹੈ ਤੇ ਇਹਨਾਂ ਵਰਗਾ ਹੀ ਜੀਵਨ ਬਣਾਉਣਾ ਪੈਣਾ। ਮਹਾਰਾਜ ਮਹਾਰਾਜ ਨੂੰ ਕਹਿੰਦਾ ਸੱਚੇ ਪਾਤਸ਼ਾਹ ਉਹ ਕਿੱਦਾਂ ਜੀ? ਸੱਚੇ ਪਾਤਸ਼ਾਹ ਕਹਿਣ ਲੱਗੇ ਦੋ ਕੰਮ ਕਰਨੇ ਪੈਣੇ ਆ। ਦਾਤਾ ਜੀ ਹੁਕਮ ਕਰੋ, ਕਿਹੜੇ ਦੋ ਕੰਮ? ਮਹਾਰਾਜ ਕਹਿਣ ਲੱਗੇ ਬਾਣੀ ਪੜ੍ਹਨੀ ਪੈਣੀ ਹੈ ਤੇ ਬਾਣੇ ਦੇ ਧਾਰਨੀ ਹੋਣਾ ਪੈਣਾ। ਜੇ ਆਹ ਦੋ ਕੰਮ ਕਰ ਲਵੇਂਗਾ ਤੇ ਇਹਨਾਂ ਵਰਗਾ ਬਣ ਜਾਣਾ। ਬਾਣੀ ਪੜ੍ਹਨੀ ਹੈ ਤੇ ਬਾਣੇ ਦੇ ਧਾਰਨੀ ਹੋਣਾ ਪੈਣਾ। ਜੇ ਇਹ ਦੋ ਕੰਮ ਕਰ ਲਏ ਤੇ ਇਹਨਾਂ ਵਰਗੇ ਬਣ ਜਾਣਾ। ਸੱਚੇ ਪਾਤਸ਼ਾਹ ਥੋੜੀ ਜਿਹੀ ਜਗ੍ਹਾ ਦੇ ਦਿਓ। ਆਪਾਂ ਇਦਾਂ ਹੀ ਮੰਗਦੇ ਆ ਨਾ, ਥੋੜੀ ਜਿਹੀ ਜਗ੍ਹਾ, ਜਿੰਨੇ ਕੁ ਨਾਲ ਸਾਡਾ ਸਰਦਾ ਹੋਵੇ ਨਾ, ਓਨੀਆਂ ਕੁ ਗੱਲਾਂ ਤੇਰੀਆਂ ਮੰਨ ਲੈਂਦੇ ਆ ਤੇ ਬਾਕੀ ਛੱਡ ਦਿੰਦੇ ਆ ਅਸੀਂ। ਇਦਾਂ ਹੀ ਹੁੰਦਾ ਜੀ, ਜਿੰਨੇ ਕੁ ਨਾਲ ਸਾਡਾ ਕੰਮ ਸਰਦਾ ਓਨੀਆਂ ਕੁ ਗੱਲਾਂ ਮੰਨ ਲਈਏ ਤੇ ਬਾਕੀ ਛੱਡ ਦਈਏ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਹੁਕਮ ਰਜ਼ਾਈ ਚੱਲਣਾ ਨਾਨਕ, ਹੁਕਮ ਰਜ਼ਾਈ ਚੱਲਣਾ ਨਾਨਕ। ਮਹਾਰਾਜ ਕਹਿਣ ਲੱਗੇ ਹੁਕਮ ਜਿਹੜਾ ਲਿਖਿਆ ਰਜ਼ਾ ਦੇ ਵਿੱਚ, ਭਾਣੇ ਦੇ ਵਿੱਚ, ਉਹ ਆਉਣਾ ਪੈਣਾ। ਇਹ ਨਹੀਂ ਆ ਕਿ ਜਿਹੜੀ ਤੇਰੇ ਮਨ ਨੂੰ ਗੱਲ ਚੰਗੀ ਲੱਗਦੀ ਉਹ ਮੰਨਣੀ। ਬਾਬਾ ਕਹਿੰਦਾ ਜਿਹੜੀ ਉਹਦੇ ਗੱਲ ਮਨ ਨੂੰ ਚੰਗੀ ਲੱਗਦੀ ਉਹ ਮੰਨਣੀ ਪੈਣੀ ਆ ਤੈਨੂੰ। ਐਸ ਕਰਦੇ ਆ। ਮਹਾਰਾਜ ਕਹਿਣ ਲੱਗਾ ਇੰਨੀ ਕੁ ਜਗ੍ਹਾ ਦੇ ਦਿਓ। ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਤੂੰ ਇੰਨੀ ਕੁ ਜਗ੍ਹਾ ਮੰਗਦਾ ਹੈ, ਆ ਤੈਨੂੰ ਇਸ ਘਰ ਦਾ ਪੱਕਾ ਵਸਨੀਕ ਬਣਾ ਦਿੰਨੇ ਆ, ਖੰਡੇ ਬਾਟੇ ਦੀ ਪੌਲ ਤਿਆਰ ਕਰਦੇ ਆ ਤੇ ਛਕ। ਉਦੋਂ ਫਿਰ ਮੈਂ ਵੀ ਕਵਾਂਗਾ ਵੀ ਡੱਲਾ ਚੌਧਰੀ ਨਹੀਂ, ਅੱਜ ਡੱਲਾ ਪੁੱਤ ਬਣ ਗਿਆ ਮੇਰਾ, ਡੱਲਾ ਪੁੱਤ ਬਣ ਗਿਆ ਮੇਰਾ। ਤੇ ਪੁੱਤ ਜਿਹੜੇ ਆ ਉਹ ਆਪਣੇ ਪਿਓ ਦੇ ਘਰ ਵਿੱਚ ਰਹਿੰਦੇ ਆ, ਕਦੇ ਬੇਔਲਾਦੇ ਨਹੀਂ ਹੁੰਦੇ। ਸੱਚੇ ਪਾਤਸ਼ਾਹ ਮਹਾਰਾਜ ਨੇ ਜਦੋਂ ਇੰਨੀ ਗੱਲ ਕਹੀ, ਸਾਧ ਸੰਗਤ ਜੀ ਅਸੀਂ ਕਹਿੰਦੇ ਹਾਂ ਮਨ ਬਣਾ ਲਈਏ, ਅਸੀਂ ਕਹਿੰਦੇ ਸਲਾਹ ਕਰ ਲਈਏ। ਇੱਕ ਗੱਲ ਭਾਈ ਸਾਹਿਬ ਨੇ ਸੁਣਾਤੀ ਤੇ ਦੂਜੀ ਗੱਲ ਮੈਂ ਸੁਣਾਤੀ ਹੈ। ਇੱਕ ਗੱਲ ਗੁਰੂ ਦੀ ਸੀ ਤੇ ਇੱਕ ਗੱਲ ਸਿੱਖ ਦੀ ਹੈ। ਗੁਰੂ ਸਾਹਿਬ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਦਿੱਤਾ, ਇੱਕ ਛਿਣ ਦੇ ਵਿੱਚ ਫੈਸਲਾ ਕਰ ਲਿਆ, ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਇੱਕ ਛਿਣ ਚ ਕੀਤਾ ਨਾ ਉਸੇ ਵੇਲੇ। ਤੇ ਜਦੋਂ ਡੱਲੇ ਨੂੰ ਮਹਾਰਾਜ ਨੇ ਕਿਹਾ ਵੀ ਤੂੰ ਡੱਲ ਸਿੰਘ ਬਣ ਜਾ, ਤੈਨੂੰ ਪੌਲ ਦੇ ਦਈਏ, ਤੇ ਡੱਲੇ ਨੇ ਇਹ ਨਹੀਂ ਕਿਹਾ ਮੈਂ ਸਲਾਹ ਕਰ ਆਵਾਂ, ਮੇਰੀ ਘਰ ਵਾਲੀ ਬੈਠੀ ਹੈ, ਮੇਰੇ ਪੁੱਤ ਬੈਠੇ ਹੋਣਗੇ, ਮੇਰਾ ਪਰਿਵਾਰ ਹੈਗਾ। ਹੱਥ ਜੋੜ ਕੇ ਕਹਿਣ ਲੱਗਾ ਮਹਾਰਾਜ ਫਿਰ ਕਿਰਪਾ ਕਰ ਦਿਓ, ਖੰਡੇ ਬਾਟੇ ਦੀ ਪੌਲ ਦੇ ਕੇ ਤੇ ਆਪਣਾ ਪੁੱਤ ਬਣਾ ਲਓ ਜੀ ਮੈਨੂੰ। ਇੱਕ ਛਿਣ ਦੇ ਵਿੱਚ ਫੈਸਲਾ ਉਸੇ ਵੇਲੇ। ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਪੌਲ ਦੇ ਕੇ ਚੌਧਰੀ ਨਾਂ ਕੱਟ ਕੇ ਨਾ ਉਹਦਾ ਨਾਂ ਰੱਖਤਾ ਜੀ ਡੱਲ ਸਿੰਘ। ਤੇ ਜਦੋਂ ਅੱਜ ਵੀ ਦਮਦਮਾ ਸਾਹਿਬ ਜਾਓਗੇ ਨਾ, ਭਾਈ ਸਾਹਿਬ ਜੀ ਦੇ ਨਾਂ ਤੇ ਦੀਵਾਨ ਹਾਲ ਬਣਿਆ ਹੋਇਆ, ਡੱਲ ਸਿੰਘ ਦੀਵਾਨ ਹਾਲ, ਤੇ ਬਿਲਕੁਲ ਨਾਲ ਹੀ ਉਹਨਾਂ ਦਾ ਘਰ ਆ। ਤੇ ਜਦੋਂ ਘਰ ਆਪਾਂ ਜਾਂਦੇ ਆ ਨਾ ਦਰਸ਼ਨ ਕਰਨ ਵਾਸਤੇ, ਤੇ ਪਰਿਵਾਰ ਦੇ ਮੈਂਬਰ ਨਾ ਸਾਨੂੰ ਨਿਸ਼ਾਨੀਆਂ ਵਿਖਾਉਂਦੇ ਵੀ ਆਹ ਵੀ ਸਾਨੂੰ ਗੁਰੂ ਸਾਹਿਬ ਤੋਂ ਪ੍ਰਾਪਤ ਹੋਈ, ਆਹ ਵੀ ਸਾਨੂੰ ਗੁਰੂ ਘਰ ਦੇ ਵਿੱਚੋਂ ਮਿਲੀ। ਤੇ ਅਖੀਰ 'ਚ ਪਤਾ ਕੀ ਆਂਦੇ? ਆਂਦੇ ਗੁਰੂ ਘਰ ਦੇ ਵਿੱਚੋਂ ਨਿਸ਼ਾਨੀਆਂ ਤਾਂ ਮਿਲੀਆਂ, ਅਸੀਂ ਗੁਰੂ ਵਾਲੇ ਬਣ ਗਏ। ਇੱਥੋਂ ਸਾਨੂੰ ਨਿਸ਼ਾਨੀਆਂ ਤਾਂ ਮਿਲੀਆਂ ਜਿੱਦਣ ਅਸੀਂ ਗੁਰੂ ਵਾਲੇ ਬਣ ਗਏ। ਸਾਧ ਸੰਗਤ ਜੀ ਬਸ ਇਹ ਤੁਹਾਨੂੰ ਬੇਨਤੀਆਂ ਕਰਨ ਵਾਸਤੇ ਆਏ ਹਾਂ। ਹੁਣ ਲਗਭਗ ਡੇਢ ਘੰਟੇ ਤੋਂ ਉੱਪਰ ਹੋ ਗਿਆ ਜੀ ਆਪਣਾ।